ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਹਿਕਦੀਪ ਕੌਰ ਜੰਡੂ ਵੱਲੋਂ ਸੱਚ ਟਾਈਮ ਨਿਊਜ਼ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕੀਤਾ ਜਾਂਦਾ ਹੈ। ਜੈਂਤੀਪੁਰ ਪਰਿਵਾਰ ਵੱਲੋਂ ਸੁਖਜਿੰਦਰ ਰੰਧਾਵਾ ਦੇ ਹੱਕ ਵਿੱਚ ਰੱਖੀ ਗਈ ਅਹਿਮ ਮੀਟਿੰਗ ਨੇ ਧਾਰਿਆ ਰੈਲੀ ਦਾ ਰੂਪ। ਪੰਜ ਹਜ਼ਾਰ ਲੋਕਾਂ ਦੇ ਠਾਠਾਂ ਮਾਰਦੇ ਇਕੱਠ ਨੇ ਸੁਖਜਿੰਦਰ ਰੰਧਾਵਾ ਦੀ ਜਿੱਤ ਤੇ ਲਾਈ ਮੋਹਰ। ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਦੀਪੂ ਜੈਂਤੀਪੁਰੀਆ ਦੀ ਪਿੱਠ ਤੇ ਥਾਪੀ ਮਾਰਦੇ ਹੋਏ ਕਿਹਾ ਕਿ ਕਾਂਗਰਸ ਮਿਹਨਤੀ ਵਰਕਰ ਦਾ ਜ਼ਰੂਰ ਪਾਉਂਦੀ ਹੈ ਮੁੱਲ। ਸੁਖਜਿੰਦਰ ਰੰਧਾਵਾ ਨੂੰ ਬਟਾਲਾ ਹਲਕੇ ਵੱਲੋਂ ਹਜ਼ਾਰਾਂ ਵੋਟਾਂ ਨਾਲ ਜਿਤਾ ਕੇ ਲੋਕ ਸਭਾ ਵਿੱਚ ਭੇਜਿਆ ਜਾਵੇਗਾ। ਰਜਿੰਦਰ ਕੁਮਾਰ ਜੈਂਤੀਪੁਰ, ਐਡਵੋਕੇਟ ਅਮਨਦੀਪ ਜੈਂਤੀਪੁਰ ਹਲਕੇ ਦੇ ਸੀਨੀਅਰ ਪਾਰਟੀ ਆਗੂ ਅਤੇ ਵੱਡੀ ਗਿਣਤੀ ਵਿੱਚ ਪਾਰਟੀ ਵਰਕਰਾਂ ਨਾਲ ਕੀਤੀ ਮੀਟਿੰਗ ਅਤੇ ਨਾਲ ਦੀ ਉਹਨਾਂ ਵੱਲੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਕ ਵਿੱਚ ਵੋਟ ਪਾਉਣ ਦਾ ਪ੍ਰਣ ਵੀ ਕੀਤਾ ਗਿਆ। ਲੋਕ ਸਭਾ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਬੀਜੇਪੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਉੱਤੇ ਰੱਜ ਕੇ ਭੜਾਸ ਕੱਢੀ। ਅੱਗੇ ਉਹਨਾਂ ਆਖਿਆ ਕਿ ਇਸ ਵਾਰ ਕਾਂਗਰਸ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸੈਂਟਰ ਵਿੱਚ ਭੇਜੋ, ਤਾਂ ਜੋ ਕਿ ਕਿਸਾਨਾਂ ਦੇ ਐਮਐਸਪੀ ਨੂੰ ਲੈ ਕੇ ਚੱਲ ਰਹੇ ਅੰਦੋਲਨ ਨੂੰ ਉਹ ਹੱਲ ਕਰਵਾ ਸਕਣ ਅਤੇ ਪੰਜਾਬ ਦੇ ਕਿਸਾਨੀ ਮਸਲੇ ਨੂੰ ਬਚਾਇਆ ਜਾ ਸਕੇ। ਬਟਾਲਾ ਤੋਂ ਬਲਦੇਵ ਸਿੰਘ ਖਾਲਸਾ ਤੇ ਸੁਨੀਲ ਕੁਮਾਰ ਬਟਾਵਲੀ ਜੀ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।